ਗੰਦੀਆਂ ਹੀ ਸੜਕਾਂ ਹੈਗੀਆਂ, ਮਾੜੀਆਂ ਟੁੱਟੀਆਂ ਹੋਈਆਂ ਸੜਕਾਂ।
ਤੁਹਾਡੇ ਸਾਹਮਣੇ ਹੀ ਆ ਜੀ ਸੜਕ, ਤੁਸੀਂ ਦੇਖਦੇ ਹੀ ਆ, ਗੁਰਦੁਆਰੇ ਦੀ ਸੜਕ ਆ ਆਹ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਜੇ ਪਿੰਡਾਂ ਦੀ ਗੱਲ ਚੱਲ ਰਹੀ ਹੈ ਤਾਂ ਪਿੰਡਾਂ ਦੇ ਵਿੱਚ ਪਿੰਡ ਦਾ ਨਾਮ ਆਉਂਦਾ ਦਿਓਵਾਲ, ਤੇ ਦਿਓਵਾਲ 'ਚ ਪਹੁੰਚੇ ਆ ਤੇ ਇਹ ਜਿੱਥੇ ਅਸੀਂ ਹੁਣ ਇਸ ਟਾਈਮ ਮੌਜੂਦ ਹਾਂ, ਇਹ ਕੋਈ ਖੰਡਰ ਨਹੀਂ ਹੈ, ਇਹ ਜੰਜ ਘਰ ਹੈ ਪਿੰਡ ਦਾ। ਪਿੰਡ ਦੇ ਵਿੱਚੋਂ ਐਂਟਰ ਕਰਦੇ ਹੋਏ ਸਭ ਤੋਂ ਪਹਿਲਾਂ ਜੰਜ ਘਰ ਦੇ ਦਰਸ਼ਨ ਹੁੰਦੇ ਨੇ ਤੇ ਅਸੀਂ ਤੁਹਾਨੂੰ ਵੀ ਇਸ ਦੇ ਦਰਸ਼ਨ ਕਰਾ ਦਈਏ ਕਿ ਖੰਡਰ ਬਣ ਚੁੱਕਿਆ ਜੰਜ ਘਰ। ਕਦੀ ਵਿਆਹਾਂ ਨਾਲ ਜੋ ਬਰਾਤਾਂ ਸੀ ਉਹ ਇੱਥੇ ਢੁਕਦੀਆਂ ਸਨ ਤੇ ਚਾਹ ਪਾਣੀ ਦਾ ਪ੍ਰਬੰਧ ਵੀ ਇੱਥੇ ਉਹਨਾਂ ਲਈ ਕੀਤਾ ਜਾਂਦਾ ਸੀ ਤੇ ਆਓ ਭਗਤ ਵੀ ਹੁੰਦੀ ਸੀ। ਤੇ ਅੱਜ ਦੇ ਹਾਲਾਤ ਮੌਜੂਦਾ ਜੋ ਤੁਸੀਂ ਦੇਖ ਰਹੇ ਹੋ ਕਿ ਜੋ ਨਰਕ ਦਾ ਇੱਕ ਢੇਰ ਬਣ ਚੁੱਕਿਆ ਜੰਜ ਘਰ, ਬਿਲਡਿੰਗ ਵੀ ਡਿੱਗਣ ਦੇ ਹੀ ਕਿਨਾਰੇ ਹੋਈ ਪਈ ਹੈ। ਕੋਈ ਸਫਾਈ ਮੁਹਿੰਮ ਨਹੀਂ ਕੀਤੀ ਗਈ ਤੇ ਪੰਚਾਇਤ ਵੱਲੋਂ ਵੀ ਕੋਈ ਇਸ ਦੀ ਸਾਰ ਨਹੀਂ ਲਈ ਜਾ ਰਹੀ। ਤੇ ਇਸ ਜੰਜ ਘਰ ਦੇ ਵਿੱਚ ਹੋਰ ਚੀਜ਼ ਤੁਹਾਨੂੰ ਦਿਖਾ ਰਹੇ ਹਾਂ ਕਿ ਪਸ਼ੂ ਇੱਥੇ ਬੰਨੇ ਜਾ ਰਹੇ ਨੇ ਤੇ ਗੋਬਰ ਦੇ ਢੇਰ ਵੀ ਲੱਗੇ ਗਏ ਨੇ ਇੱਥੇ। ਤੇ ਸਫਾਈ ਦਾ ਖਿਆਲ ਜੋ ਪਿੰਡ ਵਾਸੀ ਤੇ ਪੰਚਾਇਤ ਵੱਲੋਂ ਕੀਤਾ ਜਾਂਦਾ, ਤੇ ਪੰਚਾਇਤ ਕਿੱਥੇ ਸੌਂ ਰਹੀ ਹੈ, ਇਸ ਦੀ ਜਵਾਬਦੇਹ ਬਣਦੀ ਹੈ। ਇਸ ਤੋਂ ਬਾਅਦ ਗੱਲ ਕਰੀਏ ਪਿੰਡ ਦੀਆਂ ਸੜਕਾਂ ਦੀ, ਤੇ ਸੜਕਾਂ ਦੇ ਹਾਲਾਤ ਵੀ ਤੁਹਾਨੂੰ ਅਸੀਂ ਆਪਣੇ ਕੈਮਰੇ ਰਾਹੀਂ ਦਿਖਾ ਰਹੇ ਹਾਂ ਕਿ ਹਾਲਾਤ ਕਿਸ ਤਰ੍ਹਾਂ ਦੇ ਬਣ ਚੁੱਕੇ ਨੇ, ਬਦ ਤੋਂ ਬਦਤਰ ਬਣ ਚੁੱਕੇ ਨੇ। ਜਦ ਕਿ ਲਗਭਗ ਸਾਰੇ ਪਿੰਡਾਂ ਦੀਆਂ ਜੋ ਸੜਕਾਂ ਸੀ, ਬਲੋਕ ਟਾਇਲ ਵੀ ਲੱਗ ਚੁੱਕੀਆਂ ਨੇ ਤੇ ਸੜਕਾਂ ਵੀ ਨਵੀਆਂ ਬਣ ਚੁੱਕੀਆਂ ਨੇ। ਤੇ ਇਸ ਪਿੰਡ ਦੇ ਵਿੱਚ ਅਜੇ ਤੱਕ ਵੀ ਕੋਈ ਵਿਕਾਸ ਨਾਮ ਦੀ ਚੀਜ਼ ਨਹੀਂ ਦਿਖਾਈ ਦੇ ਰਹੀ। ਸਿਰਫ ਇੱਕ ਸਟਰੀਟ ਲਾਈਟਾਂ ਜਿਹੜੀਆਂ ਨੇ ਉਹੀ ਲਗਾਈਆਂ ਗਈਆਂ ਨੇ, ਸ਼ਾਇਦ ਉਹ ਵੀ ਰਾਤ ਵੇਲੇ ਜਗਦੀਆਂ ਨੇ ਜਾਂ ਨਹੀਂ, ਇਹ ਤਾਂ ਰਾਤ ਦੇ ਸਮੇਂ ਹੀ ਪਤਾ ਲੱਗ ਸਕਦਾ ਹੈ। ਤੇ ਇਸ ਬਾਰੇ ਸਾਰੀ ਜਾਣਕਾਰੀ ਅਸੀਂ ਸਾਂਝੀ ਕਰਨ ਲਈ ਸਰਪੰਚ ਸਾਹਿਬ ਦੇ ਕੋਲ ਪਹੁੰਚੇ ਸੀ ਤੇ ਸਰਪੰਚ ਸਾਹਿਬ ਵੱਲੋਂ ਕੋਈ ਵੀ ਗੱਲਬਾਤ ਕਰਨ ਤੋਂ ਗੁਰੇਜ਼ ਕੀਤਾ ਜਾ ਰਿਹਾ ਤੇ ਉਹਨਾਂ ਵੱਲੋਂ ਇਨਕਾਰ ਕਰ ਦਿੱਤਾ ਗਿਆ ਕਿ ਇਸ ਬਾਰੇ ਮੈਂ ਕੋਈ ਵੀ ਗੱਲਬਾਤ ਨਹੀਂ ਕਰ ਸਕਦਾ। ਤੇ ਜਦ ਕਿ ਜਦੋਂ ਦੀਆਂ ਪੰਚਾਇਤਾਂ ਇਸ ਪਿੰਡ ਦੀਆਂ ਬਣੀਆਂ ਨੇ ਤੇ ਇਹੀ ਸਰਪੰਚ ਸਾਹਿਬ ਦੇ ਘਰ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਸਰਪੰਚੀ ਕੀਤੀ ਜਾ ਰਹੀ ਹੈ ਤੇ ਨਿਭਾਈ ਜਾ ਰਹੀ ਹੈ ਤੇ ਪਿੰਡ ਦੇ ਵਿੱਚ ਵੀ ਸੇਵਾ ਨਿਭਾਈ ਜਾ ਰਹੀ ਹੈ। ਮੌਜੂਦਾ ਹਾਲਾਤਾਂ ਦੀ ਗੱਲ ਕਰਦੇ ਹਾਂ ਤੇ ਪਿੰਡ ਦੇ ਵਿੱਚ ਜੇ ਗਲੀਆਂ ਨਾਲੀਆਂ ਤੱਕ ਹੀ ਇੱਕ ਸਮੱਸਿਆ ਜਿਹੜੀ ਹੈ ਸਮਝੀ ਜਾਂਦੀ ਰਹੀ ਹੈ ਤੇ ਜਿਸ ਨੂੰ ਦੇਖਦੇ ਹੋਏ ਸਾਰੇ ਪਿੰਡਾਂ ਵਿੱਚ ਸੀਵਰੇਜ ਦੀ ਵਿਵਸਥਾ ਕੀਤੀ ਗਈ ਹੈ, ਪਰ ਇਸ ਪਿੰਡ ਵਿੱਚ ਅਜੇ ਵੀ ਸੀਵਰੇਜ ਦੀ ਵਿਵਸਥਾ ਨਹੀਂ ਕੀਤੀ ਗਈ ਤੇ ਜਿਸ ਦੀ ਸੁਵਿਧਾ ਤੋਂ ਲੋਕ ਪਿੰਡ ਵਾਸੀ ਵਾਂਝੇ ਨੇ।
ਤੇ ਸਿਰਫ ਕੁਝ ਕੁ ਏਰੀਏ ਦੇ ਵਿੱਚ, ਮੁਹੱਲੇ ਦੇ ਵਿੱਚ ਸੀਵਰੇਜ ਦੀ ਵਿਵਸਥਾ ਕੀਤੀ ਗਈ ਹੈ ਤੇ ਬਾਕੀ ਸਾਰਾ ਪਿੰਡ ਲਗਭਗ ਸੀਵਰੇਜ ਤੋਂ ਵਾਂਝਾ ਹੀ ਮੰਨਿਆ ਜਾ ਰਿਹਾ। ਸੋ ਇਸ ਪਾਸੇ ਵੀ ਧਿਆਨ ਦੇਣ ਯੋਗ ਇਹ ਗੱਲ ਹੈ। ਤੇ ਰਸਤਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਸੜਕ ਦਾ, ਇਸ ਰਸਤੇ ਦਾ। ਇਹ ਭਾਈ ਸਾਹਿਬ ਵੀ ਰੋਜ਼ ਹੀ ਸ਼ਾਇਦ ਇੱਥੇ ਆਉਂਦੇ ਨੇ। ਸਰ, ਤੁਸੀਂ ਰੋਜ਼ ਇੱਥੇ ਆਉਂਦੇ ਹੋ, ਕੱਪੜੇ ਦਾ ਵਪਾਰ ਕਰਦੇ ਹੋ, ਤੇ ਕਿਸ ਤਰ੍ਹਾਂ ਦੇ ਸੜਕਾਂ ਦੇ ਹਾਲਾਤ ਨੇ ਇੱਥੋਂ ਤੁਸੀਂ ਗੁਜ਼ਰਦੇ ਹੋ ਤੇ?
ਗੰਦੀਆਂ ਹੀ ਸੜਕਾਂ ਹੈਗੀਆਂ, ਮਾੜੀਆਂ ਟੁੱਟੀਆਂ ਹੋਈਆਂ ਸੜਕਾਂ।
ਟੁੱਟੀਆਂ ਹੋਈਆਂ ਸੜਕਾਂ।
ਹਾਂ।
ਇਹ ਕਿਹੜੇ ਪਿੰਡ 'ਚ ਤੁਸੀਂ ਇਸ ਟਾਈਮ ਖੜੇ ਹੋ ਜੀ?
ਇਹ ਦੇਓਵਾਲ।
ਦੇਓਵਾਲ ਪਿੰਡ ਹੈ।
ਹਾਂਜੀ।
ਤੇ ਤੁਹਾਡੀ ਜੇ ਐਕਟਿਵਾ ਤੇ ਤੁਸੀਂ ਰੋਜ਼ ਲੰਘਦੇ ਹੋ ਤੇ ਕੋਈ ਨੁਕਸਾਨ ਵੀ ਹੁੰਦਾ ਇਹਦਾ ਐਕਟਿਵਾ ਦਾ?
ਨੁਕਸਾਨ, ਸਾਈਡ ਤੋਂ ਲੰਘ ਜਾਈਦਾ ਆਰਾਮ ਨਾਲ, ਸਾਈਡ ਨੁਕਸਾਨ ਥੋੜ੍ਹਾ ਕਰਵਾਉਣਾ ਆਪਣਾ।
ਸਾਈਡ ਤੋਂ ਲੰਘ ਜਾਈਦਾ। ਬਰਸਾਤਾਂ ਦੇ ਦਿਨਾਂ ਵਿੱਚ ਕਿੱਦਾਂ ਦਾ ਮਾਹੌਲ ਇੱਥੇ ਹੁੰਦਾ ਜੀ?
ਖਰਾਬ ਹੁੰਦਾ, ਪਾਣੀ ਹੁੰਦਾ।
ਪਾਣੀ ਹੁੰਦਾ।
ਹਾਂ।
ਤੇ ਕਿਸੇ ਵੇਲੇ ਤਿਲਕਣ ਦੇ ਆਸਾਰ ਹੀ ਬਣ ਚੁੱਕੇ ਹੁੰਦੇ ਹੋਣਗੇ?
ਹਾਂਜੀ, ਹਾਂਜੀ, ਹਾਂਜੀ।
ਸੱਟ ਚੋਟ ਵੀ ਕਦੀ ਕਦੀ ਡਿੱਗੇ ਵੀ ਹੋ ਕਿ ਬਚਾ ਰਹੇ ਆ?
ਹਾਂ, ਤੇ ਉੱਧਰ ਬਹੁਤ ਹੁੰਦਾ, ਬਹੁਤ ਤਿਲਕਣ ਹੁੰਦੀ ਆ।
ਤਿਲਕਣ ਹੁੰਦੀ ਹੈ ਬਹੁਤ।
ਬਹੁਤ ਜ਼ਿਆਦਾ। ਪਾਣੀ ਬੜਾ ਖੜਾ ਹੁੰਦਾ।
ਠੀਕ ਹੈ। ਸੋ ਇਸ ਪਿੰਡ ਦੇ ਜੋ ਵੀ ਸੁਰੱਖਿਆ ਦੇ ਪ੍ਰਬੰਧ ਨੇ ਜਾਂ ਵਿਕਾਸ ਦੇ ਪ੍ਰਬੰਧ ਨੇ, ਉਹ ਇੱਕ ਮੌਜੂਦਾ ਪੰਚਾਇਤ ਵੱਲੋਂ ਕੀਤੇ ਜਾਂਦੇ ਨੇ ਵਿਕਾਸ। ਤੇ ਵਿਕਾਸ ਨੂੰ ਲੈ ਕੇ ਅਸੀਂ ਹੋਰ ਵੀ ਇੱਥੇ ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ ਤੇ ਉਸ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਸਰਜੀਤ ਸਿੰਘ ਜੀ।
ਇਹ ਕਿਹੜੇ ਪਿੰਡ ਤੋਂ ਹੋ ਜੀ ਤੁਸੀਂ?
ਦੇਓਵਾਲ ਤੋਂ ਜੀ।
ਦੇਓਵਾਲ ਤੋਂ।
ਹਾਂਜੀ।
ਸਰ, ਕਿੱਦਾਂ ਦੀ ਇੱਥੇ ਦੇ ਸਫਾਈ ਦੀ ਮੁਹਿੰਮ ਦੀ ਗੱਲ ਕਰੀਏ ਜਾਂ ਰਸਤਿਆਂ ਦੀ ਗੱਲ ਕਰੀਏ ਤੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਸਾਡੇ ਪਿੰਡ ਦੇ ਰਸਤੇ ਵੀ ਖਰਾਬ ਹੋਏ ਸਾਰੇ। ਸਾਡੇ ਜੰਝ ਘਰ ਦਾ ਹਾਲ ਭਾਵੇਂ ਦੇਖ ਲਵੇ ਜਿਹੜਾ ਮਰਜ਼ੀ, ਇੱਥੇ ਇਹੀ ਹਾਲ ਆ ਜੀ। ਆਹ ਸੜਕ ਦੇਖ ਲਓ, ਤੁਹਾਡੇ ਸਾਹਮਣੇ ਆ, ਗੁਰਦੁਆਰੇ ਦੀ ਸੜਕ ਜਾਂਦੀ ਆ ਜੀ ਇਹ।
ਅੱਛਾ, ਇਹ ਜਿਹੜੇ ਗੁਰਦੁਆਰਾ ਸਾਹਿਬ ਲੋਕ ਰੋਜ਼ਾਨਾ ਮੱਥਾ ਟੇਕਣ ਜਾਂਦੇ ਨੇ, ਉੱਥੋਂ ਕੁਛ ਆਸ਼ੀਰਵਾਦ ਲੈਣ ਜਾਂਦੇ ਨੇ ਬਾਬਾ ਜੀ ਦਾ, ਤੇ ਰਸਤੇ ਦੀ ਹਾਲਤ ਜਿਹੜੀ ਹੈ ਉਹ ਤਰਸਯੋਗ ਹਾਲਤ ਹੈ।
ਤੁਹਾਡੇ ਸਾਹਮਣੇ ਹੀ ਆ ਜੀ ਸੜਕ, ਤੁਸੀਂ ਦੇਖਦੇ ਹੀ ਆ, ਗੁਰਦੁਆਰੇ ਦੀ ਸੜਕ ਆ ਆਹ, ਬਿਲਕੁਲ ਖਰਾਬ ਆ। ਸਾਡੇ ਪਿੰਡ ਦੇ ਟਿੱਪਰ ਚੱਲਦੇ ਆ, ਰੋਡ ਸਾਰਾ ਟੁੱਟਾ, ਇੱਧਰ ਨੂੰ ਸਾਡੇ ਪਿੰਡ ਖੇਤਾਂ ਨੂੰ ਚੱਲ ਜਾਓ ਤਾਂ ਨਹੀਂ ਲੰਘ ਹੁੰਦਾ ਜੀ।
ਤੇ ਸਰਪੰਚ ਸਾਹਿਬ ਵੱਲੋਂ ਕੋਈ ਠੋਸ ਕਦਮ ਨਹੀਂ ਚੁੱਕੇ ਜਾ ਰਹੇ ਇਸ ਬਾਰੇ?
ਕੁਛ ਨਹੀਂ ਜੀ।
ਇੱਕੋ ਪਰਿਵਾਰ ਦੇ ਵਿੱਚ ਹੀ ਸਰਪੰਚੀ ਚੱਲ ਰਹੀ ਹੈ?
ਇੱਕ ਪਰਿਵਾਰ 'ਚ ਹੀ ਹੈ ਜੀ ਉਹਦੀ। ਕਾਫੀ।
ਤੇ ਸਿਰਫ ਸਰਪੰਚੀ ਨਾਮ ਦੀ ਹੈ ਜਾਂ ਵਿਕਾਸ ਦੀ ਹੈ?
ਇਹ ਤਾਂ ਜੀ ਹੁਣ ਦੇਖੋ, ਚਲੋ ਵੋਟਾਂ ਨਾਲ ਬਣ ਜਾਂਦੇ ਆ ਅਗਲੇ, ਇੱਕ ਇੱਕ ਪਿੰਡ 'ਚ ਹੀ, ਇੱਕ ਇੱਕ ਘਰ 'ਚ ਹੀ ਹੈ ਸਰਪੰਚ ਜੀ, ਬਹੁਤ ਚਿਰ ਹੋ ਗਿਆ ਜੀ।
ਤੇ ਜੇ ਸਟਰੀਟ ਲਾਈਟਾਂ ਦੀ ਗੱਲ ਕਰੀਏ, ਤੁਹਾਡੇ ਸਾਹਮਣੇ ਵੀ ਲਾਈਟ ਲੱਗੀ ਹੈ, ਰੈਗੂਲਰ ਚੱਲਦੀ ਰਾਤ ਨੂੰ?
ਨਹੀਂ ਜੀ, ਬਹੁਤ ਚਿਰ ਦੀ ਬੰਦ ਆ ਜੀ।
ਅੱਛਾ, ਸਟਰੀਟ ਲਾਈਟਾਂ ਬੰਦ ਨੇ, ਨਹੀਂ ਚੱਲਦੀਆਂ?
ਨਹੀਂ ਚੱਲਦੀਆਂ ਜੀ, ਕੋਈ ਵੀ ਨਹੀਂ ਚੱਲਦੀ ਇਹ।
ਤੇ ਫਿਰ ਵਿਕਾਸ ਕਿੱਥੇ ਹੈ ਜੀ? ਇਹ ਕੋਈ ਸਮਝ ਨਹੀਂ ਆ ਰਿਹਾ।
ਕੋਈ ਨਹੀਂ ਵੀ ਇੱਥੇ ਹੈਗਾ, ਕੋਈ ਪੁੱਛ ਗਿੱਛ ਹੈ ਨਹੀਂ ਜੀ। ਸਾਡੇ ਪਿੰਡ ਦੀ ਕੋਈ ਪੁੱਛ ਗਿੱਛ ਨਹੀਂ ਜੀ।
ਸਾਡੇ ਪਿੰਡ ਦੀ ਕਿਹਾ ਜਾ ਰਿਹਾ ਕਿ ਕੋਈ ਪੁੱਛਗਿੱਛ ਨਹੀਂ, ਕੋਈ ਸਾਰ ਨਹੀਂ ਲੈਂਦਾ। ਇੱਕੋ ਪਰਿਵਾਰ ਦੇ ਵਿੱਚ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਰਪੰਚੀ ਚੱਲਦੀ ਆ ਰਹੀ ਹੈ ਤੇ ਵਿਕਾਸ ਨੂੰ ਲੈ ਕੇ, ਪਿੰਡ ਵਾਸੀਆਂ ਨੂੰ ਲੈ ਕੇ, ਇੱਥੋਂ ਦੀਆਂ ਦੇਣ ਵਾਲੀਆਂ ਸਹੂਲਤਾਂ ਨੂੰ ਲੈ ਕੇ ਇੱਕ ਅਣਦੇਖਿਆ ਕੀਤਾ ਜਾ ਰਿਹਾ ਪੰਚਾਇਤ ਵੱਲੋਂ। ਕੋਈ ਮੰਤਰੀ ਸਾਹਿਬਾਨ ਵੀ ਇੱਥੇ ਆ ਚੁੱਕੇ ਨੇ ਪਿੰਡ ਦੇ ਵਿੱਚ?
ਆ ਚੁੱਕਾ ਇਹ, ਮੰਤਰੀ ਨਹੀਂ ਹੈ, ਡਾਕਟਰ ਉਹ ਤਾਂ ਹੈ ਇੱਕ ਵਾਰੀ।
ਡਾਕਟਰ ਰਵਜੋਤ ਸਿੰਘ ਆਏ ਨੇ। ਅੱਛਾ, ਕੋਈ ਕਰਕੇ ਗਏ ਸੀ ਅਨਾਉਂਸ ਇੱਥੇ ਕਿ ਨਹੀਂ?
ਕੋਈ ਲੌਂਸ ਦਾ ਤਾਂ ਨਹੀਂ, ਕੋਈ ਨਹੀਂ ਹੋਇਆ ਜੀ। ਆ ਤੁਹਾਡੇ ਸਾਹਮਣੇ ਹੀ ਆ ਜੋ ਕੁਛ ਹੈਗਾ ਲੌਂਸ ਦੇ ਹਿਸਾਬ ਨਾਲ। ਜੇ ਲੌਂਸ ਹੁੰਦਾ ਤਾਂ ਪੱਧਰਾ ਨਾ ਇਹਨੂੰ ਹੁੰਦਾ, ਗੁਰਦੁਆਰੇ ਵੱਲ ਉਹਨਾਂ ਰੋਡ ਨਾ ਬਣਦਾ ਇਹ।
ਗੁਰੂ ਘਰ ਨੂੰ ਹੀ ਜੇ ਕੋਈ ਸੜਕ ਜਿਹੜੀ ਹੈ ਨਹੀਂ ਬਣਾਈ ਗਈ ਤਾਂ ਹੋਰ ਪਿੰਡ ਦਾ ਵਿਕਾਸ ਕਿੱਥੋਂ ਲੋਕ ਭਾਲਣਗੇ? ਇਹ ਇੱਕ ਸਵਾਲ ਖੜਾ ਹੁੰਦਾ। GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ। ਧੰਨਵਾਦ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.